ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਲਫ਼ਜ਼ਾਂ ਵਿੱਚ ਕੀ ਲਿਖਾਂ ਆਪ ਜੀ ਦੀ ਤਾਰੀਫ।
ਜੋ ਮੰਗੀਏ ਨਿਵਾਜ ਦਿੰਦੇ ਹੋ, ਨਾ ਮੰਗੀਏ ਤਾਂ ਬੇਹਿਸਾਬ ਦਿੰਦੇ ਹੋ।
ਬਾਬਾ ਦੀਪ ਸਿੰਘ ਜੀ ਜ਼ਮੀਨਾਂ ਬਦਲ ਦਿੰਦੇ ਨੇ, ਲਕੀਰਾਂ ਬਦਲ ਦਿੰਦੇ ਨੇ।
ਉਹ ਤੁਸੀਂ ਯਕੀਨ ਤਾਂ ਰੱਖੋ, ਖੰਡੇ ਵਾਲੇ ਬਾਪੂ ਜੀ ਮੱਥੇ ਦੀਆਂ ਲਕੀਰਾਂ ਵੀ ਬਦਲ ਦਿੰਦੇ ਨੇ।
ਬਾਬਾ ਦੀਪ ਸਿੰਘ ਜੀ, ਤੁਹਾਡੇ ਨਾਲ ਹੁੰਦਿਆਂ ਸਾਨੂੰ ਕਿਸ ਗੱਲ ਦੀਆਂ ਥੋੜਾਂ ਨੇ?
ਬਸ ਆਪਣੇ ਚਰਨਾਂ ਨਾਲ ਲਾ ਕੇ ਰੱਖਿਓ ਬਾਪੂ ਜੀ, ਸਾਡੀ ਜ਼ਿੰਦਗੀ ਦੀਆਂ ਇਹੀ ਲੋੜਾਂ ਨੇ।
ਬਾਬਾ ਦੀਪ ਸਿੰਘ ਜੀ ਤੋਂ ਵੱਡੀ ਕੋਈ ਤਾਕਤ ਨਹੀਂ ਹੈਗੀ। ਕਦੀ ਵੀ ਮਹਿਸੂਸ ਕਰਕੇ ਦੇਖਣਾ, ਜਦੋਂ ਤੁਸੀਂ ਇਕੱਲੇ ਪੈ ਜਾਵੋਗੇ ਜ਼ਿੰਦਗੀ 'ਚ, ਜਦੋਂ ਸਭ ਨੇ ਤੁਹਾਡਾ ਸਾਥ ਛੱਡ ਦਿੱਤਾ ਹੋਏਗਾ ਤੇ ਤੁਹਾਡੀ ਬਾਂਹ ਫੜਨ ਵਾਲੇ ਸਿਰਫ ਬਾਬਾ ਜੀ ਹੋਣਗੇ। ਤੇ ਜਦੋਂ ਬਾਬਾ ਜੀ ਨੇ ਇੱਕ ਵਾਰ ਬਾਂਹ ਫੜ ਲਈ, ਫਿਰ ਸਾਰੀ ਉਮਰ ਨਹੀਂ ਬਾਂਹ ਛੱਡਣੀ।
ਦੁਨੀਆ ਦਾ ਕੋਈ ਵੀ ਬਾਬਾ,
ਦੁਨੀਆ ਦਾ ਕੋਈ ਵੀ ਦਰਵਾਜ਼ਾ ਨੂੰ ਕੁਝ ਵੀ ਨਹੀਂ ਦੇ ਸਕਦਾ,
ਸਾਨੂੰ ਪਰ ਬਾਬਾ ਦੀਪ ਸਿੰਘ ਜੀ
ਜਦੋਂ ਤੁਹਾਡੇ ਚਰਨਾਂ 'ਚ ਆ ਗਏ
ਤੇ ਸਾਨੂੰ ਇੰਨਾ ਭਰੋਸਾ ਏ
ਕਿ ਜਿਹੜਾ ਤੁਹਾਡੇ ਚਰਨਾਂ 'ਚ ਆ ਗਿਆ, ਉਹ ਕਦੀ ਵੀ ਖਾਲੀ ਝੋਲੀ ਲੈ ਕੇ ਨਹੀਂ ਜਾਏਗਾ।
ਉਹਦੀ ਝੋਲੀ ਤੁਸੀਂ ਭਰ ਕੇ ਹੀ ਤੋਰੋਗੇ।
ਇੱਕ ਵਾਰੀ ਸਾਰੇ ਬੋਲੋ ਪਿਆਰ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ, ਸਾਰਿਆਂ ਦੀਆਂ ਮੁਸ਼ਕਿਲਾਂ ਦਾ ਹੱਲ ਕਰ ਦੋ।
ਬਾਬਾ ਦੀਪ ਸਿੰਘ ਜੀ, ਸਾਰਿਆਂ ਦੀਆਂ ਮੁਸ਼ਕਲਾਂ ਦਾ ਹੱਲ ਕਰ ਦਿਓ।
ਜਿਹੜੇ ਸੱਚੇ ਦਿਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹੇ, ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੋ।